ਆ ਵੇਖੋ ਕੰਮ ਲੋਕਾਂ ਦੇ। ਇਹ ਜਾਦੂ ਟੂਣੇ ਇਸ ਹਿਸਾਬ ਨਾਲ ਕਰਦੇ ਨੇ। ਆ ਵੇਖੋ। ਸੁੱਟੋ, ਸੁੱਟੋ।
ਮੂਰਤੀ ਹੈਗੀ ਮਾਲਕੋ, ਹੋਰ ਤਾਂ।
ਸੁੱਟੋ, ਸੁੱਟੋ, ਕੀ ਕੀ ਸੁੱਟਣ ਡਏ? ਇਹ ਕੀ ਆ? ਆਹ ਕੀ ਆ? ਵਿਖਾ ਇੱਥੋਂ। ਵਿਖਾ, ਤੈਨੂੰ ਮੈਂ ਨਹਿਰ 'ਚ ਸੁੱਟ ਦੇਣਾ ਇਦਾਂ ਨਹੀਂ ਤੇ। ਅਗਰਬੱਤੀਆਂ, ਗੱਤੇ ਤੂੰ ਇੱਥੇ ਸੁੱਟਣੇ ਆ? ਕੱਢ ਬਾਹਰ ਇਹਨੂੰ। ਕੱਢ ਫਿਰ। ਆਹ ਕੀ ਆ? ਓਏ, ਇੱਧਰ ਆ, ਇੱਧਰ ਇੱਕ ਮਿੰਟ। ਇਹ ਕਿਹਦੀ ਮੂਰਤੀ ਆ?
ਇਹ ਟੁੱਟ ਗਈ ਮਹਾਰਾਜ, ਖੰਡ ਹੋ ਗਈ।
ਤੁਹਾਨੂੰ ਕੋਈ ਸ਼ਰਮ ਆਉਂਦੀ ਆ? ਤੁਸੀਂ ਦੇਵੀ ਦੇਵਤਿਆਂ ਦਾ ਨਿਰਾਦਰ ਕਰਦੇ, ਇੰਨਾ ਆਲੇ ਦੁਆਲੇ ਆ ਗੰਦ ਪਿਆ ਨਹਿਰ ਤੇ, ਤੇ ਤੁਸੀਂ ਕਿੱਥੇ ਸੁੱਟੀ ਜਾਂਦੇ?
ਕਿੱਥੇ ਰੱਖਾਂਗੇ?
ਭਾਜੀ, ਇਹਨਾਂ ਨੂੰ ਸਾਫ਼ ਜਗ੍ਹਾ ਤੇ ਕਿਤੇ ਦਫਨਾ ਦਿਓ।
ਅੱਛਾ।
ਤੁਸੀਂ ਕਿਉਂ, ਮਤਲਬ, ਤੁਹਾਨੂੰ ਰੱਬ ਦਾ ਡਰ ਨਹੀਂ ਹੈਗਾ?
ਮੈਂ ਕਿਹਾ ਪਾਣੀ ਕੀ ਕਰਨੀ।
ਕਮਾਲ ਆ, ਆਹ ਗੱਤੇ, ਪਲਾਸਟਿਕ ਦਾ ਸਮਾਨ, ਹੋਰ ਆ ਕੀ ਕੁਛ ਤੂੰ ਲੈ ਕੇ ਤੁਰੇ ਫਿਰਦੇ ਜੇ। ਇਹ ਕੋਈ ਚੰਗੀ ਗੱਲ ਐ? ਦੱਸ ਮੈਨੂੰ। ਕੱਢ, ਕੱਢ, ਉਹ ਵਿੱਚੋਂ ਕੱਢ, ਕੀ ਆ?
ਉਹ ਅਗਰਬੱਤੀ।
ਨਹੀਂ, ਨਹੀਂ, ਪਹਿਲਾਂ ਵਿਖਾ ਮੈਨੂੰ, ਕੱਢ ਕੇ। ਉਹ ਕੱਪੜੇ ਵੀ ਕੱਢ ਵਿੱਚੋਂ, ਜਿਹੜੇ ਕੱਪੜੇ। ਉਹ ਵੇ। ਕੱਢ, ਕੱਢ, ਬਾਹਰ ਕੱਢ, ਸਾਰਾ ਕੁਝ ਬਾਹਰ ਕੱਢ, ਤੂੰ ਕੱਢਣਾ ਪੈਣਾ ਸਾਰਾ ਕੁਝ ਬਾਹਰ। ਕੱਢ ਬਾਹਰ, ਗੱਤੇ ਬਾਹਰ ਕੱਢ। ਕੱਢ ਉਹ ਵੀ, ਆਹ ਲਿਫਾਫੇ ਪਲਾਸਟਿਕ ਜਿਹੜੀ ਅੱਗੇ ਪਾਣੀ ਪੀਣ ਦੇ ਕੰਮ ਆਉਣਾ ਏ। ਕੱਢ ਨਾ, ਬਾਹਰ ਕੱਢ, ਕੁਛ ਨਹੀਂ, ਫਿਰ ਪਾ ਦੀਂ ਵਿੱਚ ਲਿਫਾਫੇ ਦੇ, ਕੁਛ ਨਹੀਂ ਹੁੰਦਾ। ਆਹ ਸੰਧੂਰ ਆ।
ਨਹੀਂ, ਤੇ ਕੰਕੂ ਹੈਗਾ ਮਹਾਰਾਜ।
ਖੋਲ੍ਹ ਇਹਨੂੰ, ਮੈਨੂੰ ਪਤਾ ਸੰਧੂਰ ਆ।
ਇਹ ਵੇਖੋ।
ਆਹ ਸੰਧੂਰ ਆ। ਇਹ ਸੰਧੂਰ ਜਦੋਂ ਪਾਣੀ 'ਚ ਘੁਲਣਾ ਨਾ, ਤੇ ਜਿਹਦੇ ਗਲ 'ਚ ਚਲ ਗਿਆ, ਮੌਤ ਐ ਨਿਰੀ। ਉਹ ਕੱਢ, ਉਹਦੇ 'ਚ ਹੋਰ ਹੈਗਾ ਥੱਲੇ ਸਮਾਨ ਹੋਵੇ। ਉਹ ਕੱਢ, ਨਹੀਂ, ਨਹੀਂ, ਤੂੰ ਸਾਰਾ ਸਮਾਨ ਕੱਢ, ਮੇਰੀ ਸੁਣ ਲੈ ਗੱਲ। ਉਹ ਬਾਹਰ ਕੱਢ ਜੋ ਜਾਦੂ ਟੂਣਿਆਂ ਦੇ ਸਮਾਨ ਤੂੰ ਵਿੱਚ ਰੱਖੇ ਆ। ਆ ਦੱਸ ਮੈਨੂੰ, ਆਹ ਗੰਦ ਪਾਉਣ ਆਏ ਨਹਿਰ 'ਚ ਤੁਸੀਂ?
ਇਹ ਅਗਰਬੱਤੀ ਹੈਗੀ ਮਾਲਕੋ।
ਆ ਇਹ 'ਚੋਂ ਵੀ ਕੱਢ, ਕੀ ਆ?
ਇਹ ਫੋਟੋ ਹੀ ਹੈਗੀ ਭਗਵਾਨ ਦੀ ਭਾਜੀ।
ਬਾਹਰ ਕੱਢ ਇਹਨਾਂ। ਉਹ ਪਰਲੇ ਬੰਨੇ ਵੀ ਸੁੱਟੀਆਂ ਵਾ ਬਹੁਤ ਸਾਰੀਆਂ ਮੂਰਤੀਆਂ, ਮੈਨੂੰ ਪਤਾ ਨਿਰਾਦਰ ਕਰਨ ਡਏ ਤੁਸੀਂ। ਕੱਢ ਬਾਹਰ ਸਾਰਾ ਕੁਛ ਇਹਦੇ ਚੋਂ। ਅਸੀਂ ਸਫਾਈ ਕਰਾਉਣ ਡਏ, ਤੁਸੀਂ ਗੰਦ ਪਾਈ ਜਾਂਦੇ। ਆਹ ਕੱਢ, ਆਹ ਲਿਫਾਫੇ 'ਚ ਕੀ ਆ? ਆਹ ਯਾਰ ਫੜ ਡੱਬੀ ਸੰਧੂਰ ਦੀ ਇਹਦੇ ਕੋਲ। ਉਹ ਲਾਲ ਡੱਬੀ ਇੱਧਰ ਫੜਾ ਇਹਨਾਂ ਨੂੰ।
ਇਹ ਮੂਰਤੀ ਹੈਗੀ ਮਾਲਕੋ, ਵੇਖ ਲਓ।
ਇਹ ਮੂਰਤੀਆਂ ਨੂੰ ਸਾਫ਼ ਜਗ੍ਹਾ ਤੇ ਰੱਖੋ ਕਿਤੇ। ਆ ਭਾਜੀ ਰੋੜੋ ਥੱਲੇ, ਸੁੱਟਿਓ ਥੱਲੇ ਵੀ ਇਹ ਮੰਨਦੇ ਨਹੀਂ, ਇਹ ਸੰਧੂਰ ਆ ਕਿ ਕੀ ਹੈ। ਇਹਨਾਂ ਨੂੰ ਕਿਸੇ ਸਾਫ਼ ਜਗ੍ਹਾ ਤੇ ਰੱਖੋ, ਇਹ ਨਿਰਾਦਰ ਆ ਦੇਵੀ ਦੇਵਤਿਆਂ ਦਾ। ਆਹ ਕੀ ਆ ਦੱਸ ਮੈਨੂੰ? ਆਹ ਜਿਹਦੇ ਅੰਦਰ, ਭਾਜੀ ਮੈਂ ਤੁਹਾਨੂੰ ਨਹੀਂ ਨਾ ਜਾਣਦਾ, ਇਹ ਜਿਹਦੇ ਅੰਦਰ ਚਲ ਗਿਆ ਮਰੂਗਾ ਕਿ ਨਹੀਂ ਮਰੂਗਾ ਉਹ? ਸੰਧੂਰ ਆ ਨਾ ਇਹ, ਸੰਧੂਰ ਆ, ਇਹ ਜਿਹਦੇ ਅੰਦਰ ਚਲ ਗਿਆ ਉਹ ਗਿਆ।
ਦੋ ਕਲਰ ਹੈ ਉਹ ਵੀ ਸੰਦੂਰ ਹੀ ਹੈਗਾ।
ਆਹ ਵੇਖੋ, ਇਹ ਕਿੰਨੀ ਤਰ੍ਹਾਂ ਦਾ ਸੰਦੂਰ ਆ।
ਉਹ ਵੀ
ਇਹ ਜਿਹਦੇ ਅੰਦਰ ਚਲ ਗਿਆ, ਉਹ ਮਰ ਗਿਆ, ਹਨਾ? ਕਿਉਂ ਇਹਨਾਂ ਦਾ ਨਿਰਾਦਰ ਕਰਨਾ? ਇਹਨਾਂ ਨੂੰ ਚੁੱਕ, ਸਾਈਡ ਤੇ ਰੱਖੋ ਤੇ ਜਾਂ ਨਾ ਗੰਦ 'ਚ ਨਹੀਂ ਸੁੱਟਣਾ, ਗੰਦ ਪਿਆ ਸਾਰਾ। ਆ ਵਿਖਾ ਗੰਦ ਯਾਰ ਇੱਧਰ ਆ ਮਾੜਾ ਜਿਹਾ। ਆਹ ਸੰਦੂਰ ਆ, ਇਹਨੂੰ ਮਾੜਾ ਜਿਹਾ ਨਾ ਪਾਣੀ 'ਚ ਮਾੜਾ ਜਿਹਾ ਘੋਲ ਕੇ ਵਿਖਾ, ਤੈਨੂੰ ਆਪੇ ਪਤਾ ਲੱਗਣਾ। ਪਾਣੀ 'ਚ ਮਾੜਾ ਜਿਹਾ ਰੱਖ ਕੇ ਵਿਖਾ।
ਉਹ ਨਹੀਂ ਲੈਂਦੇ ਭਗਵਾਨ ਨੂੰ ਟਿਕਣਾ, ਉਹਦਾ ਹੀ ਹੈਗਾ।
ਯਾਰ ਤੂੰ ਇੱਥੇ ਰੱਖ ਹਾਂ ਮਾੜਾ ਜਿਹਾ। ਇਹ ਥੋੜ੍ਹੀ ਆਪਾਂ ਭਗਵਾਨ ਨਾਲ ਕਾਰੋਬਾਰ ਥੋੜ੍ਹੀ, ਪਾਣੀ 'ਚ ਰੱਖ ਮਾੜਾ ਜਿਹਾ, ਤੈਨੂੰ ਆਪੇ ਪਤਾ ਲੱਗੂਗਾ।
ਇੱਥੇ ਪਾਣੀ ਭਰ ਦਿੰਦਾ।
ਮਾੜਾ ਜਿਹਾ ਪਾਣੀ 'ਚ ਰੱਖ ਇੱਧਰ, ਟਾਈਮ ਮਾੜਾ ਹੱਥ ਮਾਰ। ਆ ਵੇਖ, ਆ ਰੰਗ ਵੇਖ ਸਾਰਾ। ਇਹ ਆਪਾਂ ਕਿਉਂ ਇਹਨਾਂ ਕੰਮਾਂ ਵਹਿਮਾਂ ਭਰਮਾਂ 'ਚ ਪਏ ਆ? ਇੱਧਰ ਆ ਹੁਣ, ਆਹ ਗੰਦ ਵਿਖਾ, ਆਹ ਵੇਖ, ਆਹ ਵਿਖਾਈਂ, ਆਹ ਵੇਖ। ਹੁਣ ਤੁਸੀਂ ਗਲਤੀ ਮੰਨਦੇ ਜੇ ਵੀ ਨਹਿਰ 'ਚ ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ। ਆਹ ਵੇਖੀਂ ਯਾਰ, ਇੱਧਰ ਲਿਆ, ਆਹ ਵੇਖ, ਆਹ ਵੇਖੋ ਕੰਮ ਲੋਕਾਂ। ਮਾਤਾ ਜੀ, ਕਿਉਂ ਪਾਉਣ ਡਏ ਗੰਦਗੀ ਆਪਾਂ ਪਾਣੀ 'ਚ? ਅਸੀਂ ਸਾਫ਼ ਕਰਾਉਣ ਡਏ, ਤੁਸੀਂ ਪਾਈ ਜਾਂਦੇ ਲਿਆ ਕੇ। ਇਹਨਾਂ ਨੂੰ ਆਪਣੇ ਘਰ 'ਚ ਰੱਖੋ ਹਾਂ। ਇਹ ਕੋਈ ਸ਼ੋਭਾ ਦਿੰਦੀਆਂ? ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ, ਪੰਜ ਸਰੋਵਰਾਂ ਨੂੰ। ਤੇ ਆਹ ਲੋਕ ਜੇ ਆ ਚੰਦ ਬੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ ਡਏ, ਜਿਹੜਾ ਇੰਨੀ ਗੰਦਗੀ ਇੱਥੋਂ ਕਢਾਈ ਅਸੀਂ ਤੇ ਆ ਫੇਰ ਗੰਦ ਉਹਨਾਂ ਪਾ ਜਾਂਦੇ। ਹਰ ਹਫ਼ਤੇ ਸਾਫ਼ ਕਰੀ ਆ ਤੇ ਓਨਾ ਹੀ ਗੰਦ ਇੱਥੇ ਪਾ ਜਾਂਦੇ ਆਣ ਕੇ। ਇਹਨਾਂ ਨੂੰ ਕੋਈ ਮਾਸਾ ਲੋਕਾਂ ਨੂੰ ਇਹਨਾਂ ਨੂੰ ਸ਼ਰਮ ਨਹੀਂ ਆ, ਇੱਕ ਹਫ਼ਤਾ ਨਹੀਂ ਕਿਤੇ ਲੰਘਣ ਦਿੰਦੇ। ਤੇ ਆਹ ਫੇਰ ਆਹ ਵੇਖੋ, ਇਹਨਾਂ ਨੂੰ ਨਹੀਂ ਸ਼ਰਮ ਆਉਣੀ। ਆਹ ਕਿੰਨੀ ਗੰਦਗੀ ਆ ਵੇਖੋ ਪਾ ਗਏ ਆ। ਆਹ ਫੇਰ ਇਹਨਾਂ ਦੇ ਕੰਮ ਆ, ਇਹ ਇਹਨਾਂ ਲੋਕਾਂ ਦੇ ਕੰਮ ਆ। ਇੱਥੋਂ ਇੰਨੀ ਗੰਦਗੀ ਨਿਕਲੀ ਤੇ ਨਾਲ ਇੱਥੋਂ ਸਾਹਮਣੇ ਦਰਬਾਰ ਸਾਹਿਬ ਨੂੰ ਜਲ ਜਾਂਦਾ, ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਇੱਥੋਂ। ਪਰ ਇਹਨਾਂ ਲੋਕਾਂ ਨੇ ਬੇਸ਼ਰਮੀ ਦੀ ਹੱਦ ਹੀ ਪਾਰ ਕਰ ਲਈ ਆ। ਕੋਈ ਇਹਨਾਂ ਨੂੰ ਬੇਸ਼ਰਮਾਂ ਨੂੰ ਹੈਗਾ ਨਹੀਂ, ਆਉਂਦੇ ਆ ਲਿਫਾਫੇ ਭਰ ਭਰ ਕੇ, ਤੋੜੇ ਭਰ ਭਰ ਕੇ। ਤੇ ਹੁਣ ਇੱਥੋਂ ਤੱਕ ਬੇਸ਼ਰਮ ਹੋ ਗਏ ਆ ਵੀ ਮੂੰਹ ਬੰਨ੍ਹ ਕੇ ਵਲੇਟ ਕੇ ਆਉਂਦੇ ਆ। ਤੇ ਆ ਜਿਹੜੇ ਬਾਬੇ ਇਹਨਾਂ ਨੂੰ ਘੱਲਦੇ, ਇਹ ਵੀ ਕੁੱਟ ਖਾਣਗੇ ਹੁਣ। ਨਾ ਇਹ ਕੰਮ ਕਰੋ। ਇੰਨਾ ਇੱਥੋਂ ਦੇ ਮੀਡੀਆ ਨੇ, ਇੰਨਾ ਇੱਥੋਂ ਦੇ ਲੋਕਾਂ ਨੇ ਅਵੇਅਰ ਕੀਤਾ, ਪਰ ਇਹ ਚੰਦ ਬੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ 'ਚ ਕੋਈ ਕਸਰ ਨਹੀਂ ਛੱਡਦੇ। ਇੱਕ ਹਫ਼ਤਾ ਨਹੀਂ ਲੰਘਦਾ, ਅਸੀਂ ਸਫਾਈ ਕਰਾਈ ਦੀ ਇੱਥੇ ਆਣ ਕੇ, ਫੇਰ ਗੰਦ ਪਾ ਜਾਂਦੇ। ਇੱਕ ਹਫ਼ਤਾ ਵੀ ਨਹੀਂ ਲੰਘਣ ਦਿੰਦੇ। ਜੋ ਗੰਦੇ ਲਿਫਾਫੇ ਆ, ਉਹ ਦੇਵੀ ਦੇਵਤਿਆਂ ਦਾ ਨਿਰਾਦਰ ਕਿਉਂ ਕਰਦੇ ਬੇਸ਼ਰਮੋ? ਇਹ ਸੁੱਟਣ ਵਾਲੀ ਜਗ੍ਹਾ ਗੰਦ, ਇੱਥੇ ਗੰਦ 'ਚ ਸੁੱਟਣ ਡਏ ਜੇ ਆਣ ਕੇ। ਫਿਰ ਇਹੋ ਇਹੋ ਜਿਹੇ ਲੋਕ ਵੀ ਆਉਂਦੇ ਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਆ ਤੇ ਉਹ ਦੁੱਧ ਹੀ ਰੋੜ੍ਹ ਜਾਂਦੇ ਕੁਇੰਟਲ ਕੁਇੰਟਲ ਵਾਰ ਕੇ ਉੱਤੋਂ ਦੀ। ਹਰ ਕਮਿਊਨਿਟੀ ਦੇ ਲੋਕ, ਚੰਦ ਲੋਕ ਹੁੰਦੇ ਆ ਜਿਹੜੇ ਨਾ ਮਤਲਬ ਵਹਿਮਾਂ ਭਰਮਾਂ ਵਿੱਚ ਤੇ ਮਾਨਸਿਕ ਰੋਗੀ ਹੁੰਦੇ ਜਿਹੜੇ ਵਹਿਮਾਂ ਭਰਮਾਂ 'ਚ ਪੈ ਜਾਂਦੇ। ਭਰਾਵੋ, ਕਿਉਂ ਤੁਸੀਂ ਇਹਨਾਂ ਕੰਮਾਂ 'ਚ ਪਏ? ਕਿਸੇ ਗਰੀਬ ਦੀ ਮਦਦ ਕਰ ਦਿਓ। ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਨਾਲ ਬਿਜ਼ਨਸ ਨਾ ਕਰੋ। ਕਿਉਂ ਉਹਨਾਂ ਨਾਲ ਕਾਰੋਬਾਰ ਤੇ ਬਿਜ਼ਨਸ ਕਰਦੇ ਜੇ? ਜਦੋਂ ਉਹਨਾਂ ਨੂੰ ਲਿਆ ਕੇ ਤੁਸੀਂ ਵਰਤ ਕੇ ਤੇ ਇੱਥੇ ਲਿਆ ਕੇ ਸੁੱਟ ਜਾਂਦੇ ਜੇ ਗੰਦੀਆਂ ਜਗ੍ਹਾ ਤੇ, ਇਹ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ, ਨਾ ਕਰਿਆ ਕਰੋ। ਕੋਈ ਰੱਬ ਤੋਂ ਡਰੋ। ਔਰ ਇੱਥੋਂ ਦੇ ਮੀਡੀਆ ਨੇ ਇੰਨਾ ਅਵੇਅਰ ਕੀਤਾ ਇਹਨਾਂ ਲੋਕਾਂ ਨੂੰ, ਪਰ ਲੋਕ ਨਹੀਂ ਹਟਦੇ। ਇੰਨਾ ਮਤਲਬ ਹੱਦ ਹੀ ਕਰਤੀ ਆ, ਆਉਂਦੇ ਆ ਤੇ ਗੰਦ ਪਾ ਜਾਂਦੇ ਆ। ਜਦੋਂ ਇੱਕ ਹਫ਼ਤਾ ਨਹੀਂ ਸਾਨੂੰ ਲੰਘਦਾ, ਸਫਾਈ ਕਰਕੇ ਜਾਂਦੇ ਆ, ਫੇਰ ਗੰਦ ਪਾ ਜਾਂਦੇ। ਚਲੋ, ਪਰਮਾਤਮਾ ਤੁਹਾਨੂੰ ਥੋੜ੍ਹੀ ਜਿਹੀ ਬੁੱਧੀ ਬਖਸ਼ੇ, ਨਾ ਇਦਾਂ ਕਰਿਆ ਕਰੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਗੰਦਗੀ ਦੇ ਉਹ ਵੇਖੋ, ਉਹ ਅਗਾੜੀ ਕਿੰਨੇ ਢੇਰ ਆ ਅਸੀਂ ਕਢਾਏ ਜਿਹੜੇ, ਤੇ ਆਹ ਵੇਖੋ, ਆਹ ਹੁਣੇ ਹੀ ਚਲੋ ਅਸੀਂ ਸ਼ਕਲ ਨਹੀਂ ਵਿਖਾਈ ਉਹਦੀਆਂ ਚੂੜੀਆਂ ਤੇ ਆਹ ਕੀ ਕੁਛ ਆ ਦੱਸੋ, ਆਹ ਸੁੱਟ ਗਿਆ। ਇਹ ਚੀਜ਼ਾਂ ਕਿਸੇ ਦੇ ਕੰਮ ਆਉਣੀਆਂ ਸੀ, ਕਿਸੇ ਦੇ ਲੋੜਵੰਦ ਦੇ ਮਦਦ ਕਰ ਦਿੰਦੇ, ਤੇ ਆਹ ਕੰਮ ਆ ਸਾਡੇ ਲੋਕਾਂ ਦੇ। ਤੇ ਆਹ ਕਿੰਨੇ ਗੰਦਗੀ ਦੇ ਢੇਰ ਲੱਗੇ ਆ ਪਰਲੇ ਬੰਨੇ ਜਿਹੜੇ ਕਢਵਾਏ ਇੱਥੋਂ। ਤੇ ਆਹ ਪਵਿੱਤਰ ਜਲ ਆ ਜਿਹੜਾ, ਤੇ ਇਹਨੂੰ ਗੰਦਾ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਤੇ ਆਹ ਜਿਹੜਾ ਇੱਥੇ ਆਣ ਕੇ ਆਹ ਕੁਝ ਸੁੱਟਦੇ ਜੇ, ਕਿਸੇ ਗਰੀਬ ਬੱਚੇ ਦੀ ਮਦਦ ਕਰ ਦਿਆ ਕਰੋ, ਵੀ ਕਿਸੇ ਜ਼ਰੂਰਤਮੰਦ ਦੀ ਮਦਦ ਕਰ ਦਿਓ ਵਿਚਾਰੇ ਦੀ। ਇੰਨੇ ਬੇਸ਼ਰਮੀ ਲੋਕਾਂ 'ਚ ਮਤਲਬ ਹੱਦ ਹੀ ਕੀਤੀ ਇਹਨਾਂ ਚੰਦ ਲੋਕਾਂ ਨੇ, ਜਿਹੜਾ ਵਾ ਸ਼ਹਿਰ ਦਾ ਨਾਮ ਖਰਾਬ ਕੀਤਾ। ਔਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਿਆ ਕੇ ਆਹ ਗੰਦ ਦੇ ਵਿੱਚ ਸੁੱਟਦੇ ਆ, ਇੱਥੇ ਲਿਆ ਕੇ ਸੁੱਟ ਦਿੰਦੇ ਆ, ਤੇ ਜਿਹਦੇ ਨਾਲ ਨਰਾਦਰ ਹੁੰਦਾ ਵਾ। ਇਸ ਕਰਕੇ ਸਾਡਾ ਕਿਸੇ ਦੀ ਭਾਵਨਾ ਨੂੰ ਕੋਈ ਠੇਸ ਪਹੁੰਚਾਉਣ ਨੂੰ ਜੀ ਨਹੀਂ ਕਰਦਾ, ਪਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਤਾਂ ਨਾ ਸੁੱਟਣ ਇੱਥੇ ਆਣ ਕੇ। ਹੁਣ ਆਹ ਵੇਖੋ, ਆਹ ਗੰਦ ਹੀ ਗੰਦ ਆ। ਆਹ ਵੇਖੋ, ਆਹ ਵਿਖਾਈਂ ਯਾਰ, ਆਹ ਨਰਾਦਰ ਨਹੀਂ ਆ? ਦੱਸੋ ਮੈਨੂੰ, ਆਹ ਕਿੱਡਾ ਵੱਡਾ ਨਰਾਦਰ ਆ। ਆਹ ਫੜੀਂ, ਆਹ ਫੜ, ਆਹ ਵੇਖੋ, ਆਹ ਸ਼ੰਕਰ ਮਹਾਰਾਜ ਦਾ ਪਟਕਾ ਵਾ, ਕਿਸੇ ਨੇ ਸਨਮਾਨ ਕੀਤਾ ਤੇ ਆਹ ਵੇਖੋ ਇੱਥੇ ਗੰਦ 'ਚ ਸੁੱਟ ਗਏ। ਆਹ ਫੜ ਯਾਰ, ਆਹ ਵੀ ਫੜ, ਆਹ ਵੀ ਫੜ, ਆਹ ਕੱਪੜੇ ਫੜ। ਆਹ ਵੇਖੋ, ਇਹ ਜਿਹੜੇ ਮੂਰਤੀਆਂ ਤੇ ਕੱਪੜੇ ਚੜ੍ਹਾਏ ਜਾਂਦੇ ਐਦਾਂ, ਵੇਖੋ, ਆਹ ਕੋਈ ਗੱਲ ਥੋੜ੍ਹੀ ਆ। ਤੇ ਐਦਾਂ ਤੁਸੀਂ ਗੰਦ 'ਚ ਸੁੱਟ ਕੇ ਜਾਂਦੇ ਜੇ, ਇਹ ਨਰਾਦਰ ਆ, ਪਾਪ ਆ, ਇਹ ਨਾ ਕਰਿਆ ਕਰੋ ਭਰਾਓ, ਰੱਬ ਤੋਂ ਡਰੋ। ਸਾਈਡ ਤੇ ਸਾਫ਼ ਜਗ੍ਹਾ ਤੇ ਲਿਆ ਗਿਆ। ਆਹ ਵੇਖੋ, ਮਾਲਾਂ ਜਿਹੜੀਆਂ ਭਗਵਾਨ ਦੇ ਗਲ 'ਚ ਪਾਈਆਂ ਜਾਂਦੀਆਂ, ਐਦਾਂ ਪਾਪ ਕਰਦੇ ਆ ਤੇ ਐਦਾਂ ਰੱਬ ਨਾਲ ਕਾਰੋਬਾਰ ਤੇ ਬਿਜ਼ਨਸ ਕਰਕੇ ਤੇ ਐਦਾਂ ਸੁੱਟ ਜਾਂਦੇ ਆ ਲਿਆ ਕੇ। ਮੂਰਤੀਆਂ ਦਾ ਬਹੁਤ ਇੱਥੇ ਲਿਆ ਕੇ ਤੇ ਨਰਾਦਰ ਕਰਦੇ ਨੇ।